ਜੰਡਿਆਲਾ ਗੁਰੂ ਦਾ ਸੁਮਿਤ ਸਿੰਘ ਛੋਟਾ ਬੱਚਾ ਲੜ ਰਿਹਾ ਮੌਤ ਦੀ ਜ਼ਿੰਦਗੀ ਦੀ ਲੜਾਈ। ਇੱਕ ਮਾਂ ਵੱਲੋਂ ਆਪਣੇ ਗੰਭੀਰ ਬਿਮਾਰੀ ਡੀਐਮਡੀ ਨਾਲ ਪੀੜਿਤ ਬੱਚੇ ਦੀ ਜਾਨ ਬਚਾਉਣ ਦੇਸ਼ ਪ੍ਰਦੇਸ਼ ਵਿੱਚ ਵਸਦੇ ਸਾਰੇ ਦਾਨੀ ਸੱਜਣਾ ਅੱਗੇ ਮਦਦ ਦੀ ਗੁਹਾਰ ਲਾਉਂਦੀ ਹੈ, ਜਿਸ ਨੂੰ ਇੱਕ ਭਿਆਨਕ ਬਿਮਾਰੀ ਹੈ ਜਿਸ ਦਾ ਨਾਮ ਡੀਐਮਡੀ ਹੈ। ਜੀ ਹਾਂ, ਦਿੱਲੀ ਦੇ ਏਮਸ ਹਸਪਤਾਲ ਦੇ ਵਿੱਚ ਇਸ ਬੱਚੇ ਦਾ ਇਲਾਜ ਚੱਲ ਰਿਹਾ ਹੈ ਤੇ ਡਾਕਟਰਾਂ ਵੱਲੋਂ ਦੱਸਿਆ ਗਿਆ ਹੈ ਕਿ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ ਇੰਡੀਆ ਦੇ ਵਿੱਚ, ਪਰ ਮਾਪਿਓ ਵੱਲੋਂ ਸੰਘਰਸ਼ ਕਰਨ ਤੇ ਉਸ ਦੇ ਇਲਾਜ ਦੇ ਲਈ ਯੂਐਸਏ ਹਸਪੀਟਲ ਦੇ ਵਿੱਚ ਗੱਲ ਕੀਤੀ ਗਈ ਤੇ ਡਾਕਟਰਾਂ ਵੱਲੋਂ ਇਸ ਇਲਾਜ ਦਾ ਖਰਚਾ ਸਤਾਈ ਕਰੋੜ ਰੁਪਏ ਦੱਸਿਆ ਗਿਆ ਹੈ। ਮਾਪਿਓ ਲਗਾ ਰਹੇ ਨੇ ਆਪਣੇ ਬੱਚੇ ਦੇ ਇਲਾਜ ਦੇ ਲਈ ਲੋਕਾਂ ਤੋਂ ਗੁਹਾਰ। ਕੀ ਕਹਿ ਰਹੇ ਨੇ, ਤੁਸੀਂ ਵੀ ਸੁਣੋ।
ਮੇਰਾ ਬੇਟਾ ਅ, ਨੌ- ਅੱਜ ਅੱਠ ਸਾਲ ਹੈ, ਨੌਂ ਸਾਲ ਦਾ ਹੋ ਜਾਏਗਾ। ਉਹਨੂੰ ਡੀਐਮਡੀ ਹੈ। ਇਹ ਡੁਸ਼ੈਨ ਮਸਕੂਲਰ ਡਿਸਟ੍ਰੋਫੀ ਹੁੰਦੀ ਹੈ, ਇੱਕ ਜੈਨੇਟਿਕ ਡਿਜ਼ੀਜ਼ ਹੈ। ਇਹ ਤਿੰਨ ਹਜ਼ਾਰ ਬੱਚਿਆਂ ਚੋਂ ਕਿਸੇ ਇੱਕ ਨੂੰ ਹੁੰਦੀ ਹੈ। ਇਹਦੇ 'ਚ ਬਹੁਤ ਵੈਰਾਈਟੀਆਂ ਨੇ ਤੇ ਮੇਰੇ ਬੇਟੇ ਦੀ ਜਿਹੜੀ ਐਗਜ਼ੌਨ ਸਕਿਪਿੰਗ ਹੈ, ਉਹ ਤਿੰਨ ਤੋਂ ਲੈ ਕੇ ਸੱਤ ਹੈ। ਇਹਦੇ 'ਚ ਜਿੱਦਾਂ ਕੋਈ ਬੱਚਾ ਨਿੱਕਾ ਹੁੰਦਾ, ਉਹਦੇ ਤੋਂ ਹੀ ਇਹਨੂੰ ਸਿੰਪਟਮਸ ਵਿਖਾਈ ਦਿੰਦੇ, ਜਿੱਦਾਂ ਉਹਨਾਂ ਤੁਰਨਾ ਬਹੁਤ ਔਖਾ ਜਿਹਾ ਹੋ ਜਾਂਦਾ ਆ ਤੇ ਉਹਦਾ ਵੀ ਉਹਦਾ ਜਦੋਂ ਜਿੱਦਾਂ ਜਿੱਦਾਂ ਵਾਧੇ ਪੈਂਦਾ ਆ, ਉਹਦੀ ਵੀਕਨੈਸ ਹੋ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ।
ਹੁਣ ਜਿਹੜਾ ਇਲਾਜ ਇਹਦਾ ਵਾ, ਉਹ ਕਿੱਥੋਂ ਚੱਲਦਾ ਪਿਆ?
ਇਹ ਏਮਸ ਤੋਂ ਚੱਲਦਾ ਪਿਆ ਤੇ ਆਪਣੇ ਮੇਰੇ ਹਸਬੈਂਡ ਆਰਮੀ 'ਚ ਹੈ। ਆਰਮੀ ਦਾ ਸਭ ਤੋਂ ਵੱਡਾ ਹਸਪੀਟਲ ਹੈ ਆਰ ਐਨ ਆਰ, ਤੇ ਉੱਥੋਂ ਤੇ ਏਮਸ ਤੋਂ ਸਾਨੂੰ ਪ੍ਰਿਸਕ੍ਰਿਪਸ਼ਨ ਮਿਲਿਆ ਕਿ ਇਹਦਾ ਟਰੀਟਮੈਂਟ ਹੈਗਾ ਆ। ਕਿਸੇ ਇੱਕ ਕਰੋੜ 'ਚੋਂ ਇੱਕ ਬੱਚੇ ਨੂੰ ਇਹ ਟਰੀਟਮੈਂਟ ਨਸੀਬ ਹੁੰਦਾ ਹੈ ਤੇ ਆਹ ਟਰੀਟਮੈਂਟ ਵਿਦ ਪ੍ਰੋਪਰ ਡਾਕੂਮੈਂਟੇਸ਼ਨ, ਨਾਲੇ ਸਾਰੇ ਜਿੰਨੇ ਵੀ ਆਪਣੇ ਆਲ ਓਵਰ ਇੰਡੀਆ ਦੇ ਜਿੰਨੇ ਵੀ ਵੱਡੇ ਜਿੰਨੇ ਆਪਣੇ ਡਾਕਟਰਸ ਹੁੰਦੇ, ਉਹਨਾਂ ਦੇ ਸਟੈਂਪ, ਸਾਈਨ ਸਭ ਕੁਝ ਹੈਗੇ ਇਹਦੇ 'ਚ। ਤੇ ਇਹਦੇ 'ਚ ਸਭ ਕੁਝ ਮੈਂਸ਼ਨ ਕੀਤਾ ਗਿਆ ਆ ਕਿ ਕਿੱਦਾਂ ਕਿੰਨੇ ਰੁਪਏ ਲੱਗਣਗੇ। ਆ ਤਿੰਨ ਪੁਆਇੰਟ ਦੋ ਮਿਲੀਅਨ ਯੂ ਐਸ ਡਾਲਰ ਹੈ, ਇਹਦਾ ਮਤਲਬ ਹੈ ਸਤਾਈ ਕਰੋੜ। ਇਹ ਵਨ ਟਾਈਮ ਟਰੀਟਮੈਂਟ ਹੈ ਜੈਨੇਟਿਕ ਦਾ। ਇਹ ਸਤਾਈ ਕਰੋੜ ਨਾਲ ਇਹ ਬੱਚੇ ਦੀ ਜ਼ਿੰਦਗੀ ਹੋਰ ਅੱਗੇ ਵੱਧ ਸਕਦੀ ਹੈ ਤੇ ਇਹਨੂੰ ਇੱਕੋ ਟਾਈਮ 'ਚ ਸਾਰਾ ਬੈਨੀਫਿਟ ਮਿਲ ਸਕਦਾ ਹੈ। ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਦਾਂ ਮੇਰੇ ਹਸਬੈਂਡ ਆਰਮੀ 'ਚ ਆ ਤੇ ਇੱਕ ਜਵਾਨ ਮੇਰੇ ਸਾਰੀ ਪੀੜ੍ਹੀ, ਮੇਰੇ ਸਹੁਰਾ ਸਾਹਿਬ ਵੀ ਆਰਮੀ 'ਚ ਸੀ, ਸਾਡੀ ਚਾਰ ਪੀੜ੍ਹੀਆਂ ਤੋਂ ਸਾਰੇ ਸੇਵਾ ਕਰ ਰਹੇ ਇਸ ਦੇਸ਼ ਦੀ। ਤੇ ਹੁਣ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਜਿੰਨਾ ਹੋ ਸਕੇ ਮੇਰੇ ਬੱਚੇ ਦੀ ਹੈਲਪ ਕਰੋ, ਜਿੰਨਾ ਹੋ ਸਕੇ। ਆਪਾਂ ਇਹਦੀ ਕਰਾਊਡ ਫੰਡਿੰਗ ਸਟਾਰਟ ਕਰਾਈ ਹੈ, ਜਿਹੜਾ ਮੈਂ ਸਾਰਿਆਂ ਨੂੰ ਦੱਸ ਦੂੰਗੀ, ਉਹ ਇੰਪੈਕਟ ਗੁਰੂ ਤੋਂ ਹੈ। ਤੇ ਜਿੰਨਾ ਕੋਈ ਕਿੰਨੇ ਵੀ ਦਾਨ ਕਰਦਾ ਹੈ, ਕਿੰਨੇ ਵੀ ਪਾਉਂਦਾ ਹੈ ਮੇਰੇ ਬੱਚੇ ਦੀ ਜ਼ਿੰਦਗੀ ਲਈ, ਉਹ ਮੇਰੇ ਲਈ ਬਹੁਤ ਆ। ਤੇ ਜਿੰਨਾ ਹੋ ਸਕੇ ਉਹਨੂੰ ਸ਼ੇਅਰ ਕਰੋ ਕਿ ਜਿੰਨਾ ਛੇਤੀ ਹੋ ਸਕੇ ਮੇਰੇ ਬੱਚੇ ਦਾ ਟਰੀਟਮੈਂਟ ਸਟਾਰਟ ਹੋ ਸਕੇ। ਸਾਨੂੰ ਆਹ ਫਰਵਰੀ ਤੱਕ ਦਾ ਟਾਈਮ ਮਿਲਿਆ ਹੋਇਆ ਹੈ ਕਿ ਅਸੀਂ ਇਹ ਪੈਸਾ ਜਿੰਨੀ ਛੇਤੀ ਹੋ ਸਕੇ ਕਲੈਕਟ ਕਰਨ। ਤੇ ਪਲੀਜ਼ ਸਾਰੀ ਦੁਨੀਆ ਤੋਂ, ਆਪਣੇ ਸਾਰੇ ਭਾਈਆਂ ਤੋਂ, ਮੇਰਾ ਭੈਣਾਂ ਤੋਂ, ਸਭ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੇ ਬੱਚੇ ਦੀ ਹੈਲਪ ਕਰਨ ਤੇ ਜਿੰਨਾ ਹੋ ਸਕੇ ਪੈਸਾ ਪਾਉਣ ਛੇਤੀ ਛੇਤੀ ਮੈਂ ਆਪਣੇ ਬੱਚੇ, ਕਿਉਂਕਿ ਮੈਂ ਇੱਕ ਮਾਂ ਆ ਤੇ ਸਾਰਿਆਂ ਨੂੰ ਪਤਾ ਹੈ ਕਿ ਮਾਂ ਲਈ ਆਪਣੇ ਬੱਚੇ ਤੋਂ ਵੱਧ ਕੁਛ ਨਹੀਂ ਹੁੰਦਾ ਜ਼ਿੰਦਗੀ 'ਚ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਆਪਣੇ ਭਾਈ ਸਾਰੇ ਮੈਨੂੰ ਹੈਲਪ ਕਰਨ ਤੇ ਜਿੰਨੀ ਛੇਤੀ ਹੋ ਸਕੇ ਮੈਂ ਉਹਦਾ ਟਰੀਟਮੈਂਟ ਸਟਾਰਟ ਕਰਾ ਸਕਾਂ।
ਮੇਰਾ ਨਾਮ ਸੂਬੇਦਾਰ ਹੀਰਾ ਸਿੰਘ।
ਹਾਂਜੀ, ਕੀ ਕਰ ਰਹੇ ਹੋ ਜੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਆਈ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ। ਮੇਰੇ ਪੋਤਰੇ ਨੂੰ ਕੋਈ ਚਾਰ ਕੁ ਸਾਲ ਤੋਂ ਇਹ ਨਾਮੁਰਾਦ ਬਿਮਾਰੀ, ਜੋ ਕਿ ਡੀਐਮਡੀ ਦਾ ਅ, ਬਿਮਾਰੀ ਦੱਸੀ ਗਈ ਹੈ, ਔਰ ਮੇਰੇ ਬੇਟੇ ਨੇ ਔਰ ਮੇਰੀ ਬਹੂ ਨੇ ਇਹਦੇ ਬਾਰੇ ਬਹੁਤ ਹੀ ਆਪਣੇ ਬੱਚੇ ਬਾਰੇ ਭੱਜ ਨੌ- ਦੌੜ ਕੀਤੀ ਹੈ। ਆਰਮੀ ਦੇ ਵਿੱਚ ਬੇਸ ਹਸਪੀਟਲ, ਏਮਸ ਦੇ ਵਿੱਚ ਇਹਦਾ ਇਲਾਜ ਕਰਵਾਇਆ ਔਰ ਉਹਦੇ ਵਿੱਚ ਅ, ਇਹਦਾ ਇਲਾਜ ਸਕਸੈਸਫੁਲ ਨਹੀਂ ਹੈ। ਉਹਨਾਂ ਨੇ ਇਹ ਦੱਸਿਆ ਵੀ ਇਹਦਾ ਇਲਾਜ ਜਿਹੜਾ ਅਮਰੀਕਾ ਦੇ ਵਿੱਚ ਹੈ। ਅਮਰੀਕਾ ਦੇ ਵਿੱਚ ਇਲਾਜ ਹੋਣ ਕਾਰਨ ਉਹਨਾਂ ਨੇ ਇਹਦਾ ਬਜਟ ਸਾਨੂੰ ਕੋਈ ਕਮ ਸੇ ਕਮ ਤਿੰਨ ਪੁਆਇੰਟ ਦੋ million dollar with doc with documents ਦੇ ਨਾਲ ਸਾਨੂੰ ਦੱਸਿਆ, ਕਿਉਂਕਿ ਇਸ ਬੱਚੇ ਦਾ ਡਾਕੂਮੈਂਟ ਸਾਰੇ ਏਮਸ ਨੇ ਬਣਾ ਦਿੱ- ਬਣਾਏ ਬਣੇ ਹੋਏ ਆ ਔਰ ਉਹਦਾ ਕੋਈ ਇੰਡੀਅਨ ਕਰੰਸੀ ਦੇ ਵਿੱਚ ਲਗਭਗ ਕੋਈ ਸਤਾਈ ਕਰੋੜ ਰੁਪਈਆ, ਜੋ ਕਿ ਸਾਡੇ ਬਜਟ ਤੋਂ ਬਾਹਰ ਹੈ। ਅਸੀਂ ਇੱਕ ਮੀਡੀਅਮ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਕਿਉਂਕਿ ਸਾਡਾ ਪਰਿਵਾਰ ਤਿੰਨ ਪੀੜ੍ਹੀਆਂ ਤੋਂ ਦੇਸ਼ ਦੀ ਸੇਵਾ ਕਰ ਰਿਹਾ। ਅਸੀਂ ਸਾਰੇ ਦੇਸ਼ ਵਾਸੀਆਂ ਤੋਂ, ਪ੍ਰਧਾਨ ਪ੍ਰਧਾਨ ਮੰਤਰੀ ਸਾਹਿਬ ਤੋਂ, ਗ੍ਰਹਿ ਮੰਤਰੀ ਸਾਹਿਬ ਤੋਂ, ਅ, ਆਪਣੇ ਡਿਫੈਂਸ ਮਿਨਿਸਟਰ ਤੋਂ ਔਰ ਹੈਲਥ ਮਿਨਿਸਟਰ ਤੋਂ, ਈਵਨ ਪੰਜਾਬ ਦੇ ਸੀਐਮ ਤੋਂ ਔਰ ਹੈਲਥ ਮਿਨਿਸਟਰ ਤੋਂ ਇਹੋ ਗੁਹਾਰ ਲਾਉਂਦੇ ਆ ਕਿ ਸਾਡੇ ਬੱਚੇ ਦੀ ਮਦਦ ਕੀਤੀ ਜਾਵੇ। ਔਰ ਦੇਸ਼ ਵਾਸੀਆਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਬੱਚੇ ਵਾਸਤੇ ਕ੍ਰਾਸ ਫੰਡਿੰਗ, ਜੋ ਕਿ ਇਹਦਾ ਇੰਪੈਕਟ ਗੁਰੂ ਤੋਂ ਅਕਾਊਂਟ ਖੁੱਲ੍ਹਿਆ, ਉਹ ਲਗਾਤਾਰ ਆ ਰਿਹਾ, ਇਹਦੇ ਪੈਸਾ ਆ ਰਿਹਾ, ਜੋ ਕਿ ਕੱਲ੍ਹ ਹੀ ਅਜੇ ਉਹਦਾ ਇਹਦਾ ਅਕਾਊਂਟ ਓਪਨ ਹੋਇਆ, ਜਿਹਦੇ ਵਿੱਚ ਬਹੁਤ ਅ, ਵੀਰਾਂ ਨੇ ਮਦਦ ਕੀਤੀ ਆ, ਫੌਜੀ ਵੀਰਾਂ ਨੇ, ਅਫਸਰ ਸਾਹਿਬਾਨਾਂ ਨੇ। ਮੇਰੇ ਜੋ ਨਾਲ ਅਧਿਕਾਰੀ ਰਹੇ ਆ, ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੇ ਬਹੁਤ ਮੇਰਾ ਸਹਿਯੋਗ ਕੀਤਾ ਔਰ ਜ਼ਿਆਦਾ ਤੋਂ ਜ਼ਿਆਦਾ ਫੰਡਿੰਗ ਕੀਤੀ ਹੈ। ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਪੋਤੇ ਵਾਸਤੇ ਵੱਧ ਤੋਂ ਵੱਧ ਫੰਡ ਅ, ਪੈਸਾ ਦੇਣ ਤਾਂ ਕਿ ਮੇਰੇ ਬੱਚੇ ਦੀ ਜ਼ਿੰਦਗੀ ਬਚ ਸਕੇ। ਧੰਨਵਾਦ।